ਤਾਂ ਸੂਬੇ ਭਰ 'ਚ ਜਿੱਥੇ ਕਿ ਮੌਨਸੂਨ ਦੇ ਨਾਲ ਮੌਸਮ ਸੁਹਾਵਣਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਉੱਥੇ ਹੀ ਅਬੋਹਰ ਦੇ ਵਿੱਚ ਇੱਕ ਘਰ ਦੇ ਲਈ ਇਹ ਮੌਸਮ ਹੀ ਕਾਲ ਬਣ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਘਰ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਆਪਣੀ ਪੋਤਰੀ ਦੇ ਨਾਲ ਰਹਿੰਦੀ ਹੈ ਅਤੇ ਇਸ ਘਰ ਦੀ ਛੱਤ ਡਿੱਗ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ ਲਗਾਤਾਰ ਪੈ ਰਹੇ ਮੀਂਹ ਦੇ ਨਾਲ ਅਬੋਹਰ ਦੇ ਵਿੱਚ ਕਈ ਅਜਿਹੀਆਂ ਥਾਵਾਂ ਸਨ ਜਿੱਥੇ ਕਿ ਅਜਿਹੇ ਤਸਵੀਰਾਂ ਦੇਖਣ ਨੂੰ ਮਿਲੀਆਂ ਜਿੱਥੇ ਕਿ ਘਰਾਂ ਦੀਆਂ ਛੱਤਾਂ ਡਿੱਗਦੀਆਂ ਨੇ। ਉੱਥੇ ਹੀ ਇਸ ਗਰੀਬ ਪਰਿਵਾਰ ਦਾ ਵੀ ਜੋ ਹੈ ਘਰ ਦੀ ਛੱਤ ਡਿੱਗ ਗਈ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਤੰਗੀ ਦੇ ਵਿੱਚ ਇਹ ਨਜ਼ਰ ਆ ਰਹੇ ਨੇ। ਜਿਸ ਤੋਂ ਬਾਅਦ ਸਰਕਾਰ ਵੱਲੋਂ ਇਹਨਾਂ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ, ਮੰਗ ਵੀ ਕੀਤੀ ਜਾ ਰਹੀ ਹੈ ਕਿ ਇਹਨਾਂ ਦੀ ਜੋ ਬਣਦੀ ਹੋ ਸਕੇ ਸਹਾਇਤਾ ਕੀਤੀ ਜਾ ਸਕੇ। ਤਾਂ ਗੱਲਬਾਤ ਕਰਦੇ ਹੋਏ ਇਸ ਬਜ਼ੁਰਗ ਮਹਿਲਾ ਨੇ ਇਹ ਵੀ ਦੱਸਿਆ ਕਿ ਉਸ ਦੇ ਦੋ ਪੁੱਤਰ ਸਨ ਜਿਨ੍ਹਾਂ ਦੀ ਬਿਮਾਰੀ ਨਾਲ ਮੌਤ ਹੋ ਚੁੱਕੀ ਹੈ, ਪਰ ਅੱਜ ਛੱਤ ਡਿੱਗਣ ਕਰਕੇ ਰੱਬ ਨੇ ਉਸ ਤੋਂ ਛੱਤ ਵੀ ਖੋਹ ਲਈ ਹੈ। ਮਹਿਲਾ ਨੇ ਦੱਸਿਆ ਕਿ ਅੱਜ ਜਦੋਂ ਛੱਤ ਡਿੱਗਣ ਲੱਗੀ ਤਾਂ ਉਸ ਦੀ ਪੋਤੀ ਨੇ ਉਸ ਨੂੰ ਦੱਸਿਆ ਨਹੀਂ ਤਾਂ ਕੋਈ ਹੋਰ ਭਾਨਾ ਵਰਤ ਜਾਣਾ ਸੀ, ਪਰ ਉਹਨਾਂ ਦੀ ਜਾਨ ਬਚ ਗਈ। ਉੱਥੇ ਹੀ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਉਂਦੇ ਵੀ ਇਹ ਬਜ਼ੁਰਗ ਮਹਿਲਾ ਨਜ਼ਰ ਆਈ ਹੈ। ਕੀ ਕੁਝ ਕਿਹਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। ਲਗਾਤਾਰ ਅਬੋਹਰ ਦੇ ਵਿੱਚ ਬਰਸਾਤਾਂ ਹੋ ਰਹੀਆਂ ਨੇ। ਜਦੋਂ ਵੀ ਬਰਸਾਤ ਹੁੰਦੀ ਹੈ ਤੇ ਬਰਸਾਤ ਕਰਕੇ ਗਰੀਬਾਂ ਦੇ ਮਕਾਨ ਜਿਹੜੇ ਉਹ ਡਿੱਗਦੇ ਨੇ। ਕੱਲ ਹਲਕੀ ਬਰਸਾਤ ਹੋਈ ਸੀ ਤੇ ਹਲਕੀ ਬਰਸਾਤ ਤੋਂ ਬਾਅਦ ਅਬੋਹਰ ਦੀ ਇੰਦਰਾ ਨਗਰੀ ਵਿੱਚ ਇੱਕ ਮਾਤਾ ਰਹਿੰਦੇ ਆ ਆਪਣੀ ਪੋਤੀ ਦੇ ਨਾਲ, ਉਹਨਾਂ ਦੇ ਕਮਰੇ ਦੀ ਛੱਤ ਡਿੱਗ ਪਈ ਹੈ। ਇਹਨਾਂ ਦੇ ਦੋ ਕਮਰੇ ਸੀ ਤੇ ਦੋਵੇਂ ਹੀ ਛੱਤਾਂ ਡੈਮੇਜ ਹੋ ਗਈਆਂ ਨੇ। ਇਹਨਾਂ ਦੇ ਘਰ ਦਾ ਸਮਾਨ ਤੁਸੀਂ ਦੇਖ ਰਹੇ ਹੋ ਕਿ ਆ ਬੈੱਡ ਵੇਖੋ, ਬੈੱਡ ਪੂਰਾ ਮਿੱਟੀ ਨਾਲ ਦਬ ਗਿਆ ਹੈ ਤੇ ਇਹਨਾਂ ਦਾ ਜੋ ਫਰਿੱਜ ਸੀ, ਟੀਵੀ ਸੀ, ਸੋਫਾ ਸੀ, ਸਾਰਾ ਕੁਝ ਦਬ ਗਿਆ। ਇਹ ਇੱਕ ਕਮਰਾ ਹੈ ਜਿਹਦੀ ਛੱਤ ਜਿਹੜੀ ਹੈ ਬਿਲਕੁਲ ਡਿੱਗ ਪਈ ਹੈ ਤੇ ਦੂਸਰਾ ਕਮਰਾ ਵੀ ਦਿਖਾਉਂਦੇ ਆ ਜਿਹਨੂੰ ਸਿਰਫ ਸਪੋਰਟ ਦਿੱਤੀ ਗਈ ਹੈ ਤੇ ਇਸ ਮਾਤਾ ਕੋਲ ਹੁਣ ਛੱਤ ਨਹੀਂ ਹੈ। ਆ ਤੁਸੀਂ ਦੇਖ ਲਓ, ਇਹ ਘਰ ਦੇ ਹਾਲਾਤ ਹੈ। ਆ ਫਰਿੱਜ ਨੂੰ ਹੁਣ ਕੱਢਿਆ ਗਿਆ ਇਹਦੇ ਵਿੱਚੋਂ, ਇਹ ਮਿੱਟੀ ਨਾਲ ਦੱਬਿਆ ਗਿਆ ਸੀ। ਤੇ ਇਸੇ ਤਰ੍ਹਾਂ ਹੀ ਆ ਦੂਸਰਾ ਕਮਰਾ ਹੈ, ਤੁਸੀਂ ਦੂਸਰਾ ਕਮਰਾ ਦੇਖ ਲਓ। ਆ ਦੂਸਰੇ ਕਮਰੇ ਦੇ ਹਾਲਾਤ ਹੈ ਕਿ ਇਹਨੂੰ ਇੱਕ ਗਾਰਡਰ ਨੂੰ ਜਿਹੜਾ ਸਪੋਰਟ ਦਿੱਤੀ ਗਈ ਹੈ, ਫਰਸ਼ ਵੀ ਸਾਰਾ ਬੈਠ ਗਿਆ ਹੈ। ਮਾਤਾ ਸਿਰਫ ਪੈਨਸ਼ਨ ਨਾਲ ਗੁਜ਼ਾਰਾ ਕਰ ਰਿਹਾ ਹੈ। ਇਹਨਾਂ ਦੇ ਦੋ ਪੁੱਤਰ ਸੀ ਜਿਨ੍ਹਾਂ ਦੀ ਬਿਮਾਰੀ ਕਰਕੇ ਡੈਥ ਹੋ ਚੁੱਕੀ ਹੈ। ਮਾਤਾ ਨਾਲ ਵੀ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਵੀ ਇਹਨਾਂ ਦੀ ਜਾਨ ਕਿਵੇਂ ਬਚੀ ਸੀ। ਬੜੀ ਮੁਸ਼ਕਿਲ ਨਾਲ ਮਾਤਾ ਦੀ ਜਾਨ ਬਚੀ ਹੈ। क्या नाम है आपका जी?
जी, सुरेश देवी।
कितने साल के?
मैं हूँ 60-65 साल की बेटा।
ठीक है।
हाँ, तो मैं सवेरे उठी, सवेरे उठकर झाड़ू पोछा कर लिया छोरी ने मेरी ने। मैं रसोई में चली गई, आटा गूंदन लगी या नहान लगी। नहान लगी फिर या वो अपनी ड्रेस ड्रेस स्कूल खातर तैयार करी इसने, ड्रेस बांधी तो एकदम छात नीचे आई, पूरा बेड़ा में खड़ी, मम्मी छात गई अपनी, रोने लगी बुरी तरह। सुबह 6:30 बजे 7 बजे का टाइम था बेटा।
ठीक है।
बाहर लकड़ा ना तो अंदर सुते तो बेटा, रात में भी अंदर सुता था हम तो।
ठीक है।
हाँ, रात में नहीं गिरी बेटा। हाँ।
ठीक है।
सवेरे बस बाहर लकड़ का आया, हाँ बस काम कर आया, इतने में छात डिग गई।
क्या काम क्या करते हो आप?
मैं पहले घर में करा करती बेटा।
अच्छा।
अब घर में 6 महीना तो बीमार, टाइफाइड नहीं, टाइफाइड हो गया।
ठीक ठीक है।
फिर वो घर छूट गया बेटा भी करा। हाँ।
तो गुजारा कैसे चलता है?
पेंशन से गुजारा करो बेटा।
पेंशन से?
हाँ।
ठीक है।
हाँ।
ठीक है।
कौन कौन रह रहा है साथ में?
बस पोती है मेरी।
ठीक है।
वो कितनी
ठीक है, कोई बात नहीं, कोई बात नहीं, ठीक है।
चार लड़के ब्याह था जी बेटा।
अच्छा।
वे जमाई भी जवान पिछले साल खत्म हो गया बेटा, क्या करूँ मैं?
अच्छा, दोनों बेटों की डेथ हो गई।
और दोनों बेटा के जमाई भी है, छोरी रही, जमाई भी जवान खत्म हो गया, उसके भी तीन बच्चे।
ठीक है।
या पोती है बेटा 13 साल की, 10 महीना की छोड़ के गया था और अपना हाथ नहीं पिला तो पा रही है मन।
ठीक है।
हाँ। बेटा, मैं तो नहीं चाह मेरे कमरा भाई सिर ढकोने लगा हो जाए मेरे।
ठीक।
हाँ।
ठीक।
बेटा, गुजारा तो जो कर रही हूँ, जिस तरह मन नहीं भी रहा, जिस तरह करी हारी बीमारी भी के नीचे कर कर। हाँ। छोरी ने तो सोनू ने फीस माफ कर रखी मड़ी स्कूल की।
ठीक है। ਠੀਕ।
हाँ।
ਤੁਹਾਨੂੰ ਵੀ ਕੀ ਜਾਣਕਾਰੀ ਮਿਲੀ ਸੀ, ਕਿੰਨਾ ਕੁ ਨੁਕਸਾਨ ਹੋਇਆ?
ਮੈਨੂੰ ਤਾਂ ਜੀ ਅੱਜ ਸਵੇਰੇ ਮਾਤਾ ਜੀ ਦਾ ਫੋਨ ਆਇਆ ਵੀ ਮੇਰਾ ਰੋ ਰੋ ਰਹੇ ਸੀ ਵਿਚਾਰੇ, ਮੇਰਾ ਮਕਾਨ ਡਿੱਗ ਗਿਆ। ਤੇ ਉਸੇ ਟਾਈਮ ਮੈਂ ਫਿਰ ਨਾਲ ਦੀ ਨਾਲ ਤੁਹਾਡੇ ਪੱਤਰਕਾਰ ਨੂੰ ਕਾਲ ਵੀ ਕੀਤੀਆਂ। ਠੀਕ ਹੈ ਜੀ, ਜੀ ਮੈਂ ਵੇਖਿਆ ਵੀ ਇੱਥੇ ਆ ਕੇ ਵੀ ਇਹਨਾਂ ਦੀ ਛੱਤ ਡਿੱਗੀ ਹੈ, ਇਹਨਾਂ ਦਾ ਬੈੱਡ, ਫਰਿੱਜ ਵੀ ਜਿਵੇਂ ਵੀ ਬੁਰਾ ਹਾਲ ਸੀ, ਥੱਲੇ ਡਿੱਗਿਆ। ਇਹ ਤਾਂ ਚਲੋ ਮੁੰਡਿਆਂ ਨੇ ਰਲ ਕੇ ਥੋੜਾ ਸਮਾਨ ਸਮੂਨ ਕੱਢਤਾ ਜੀ। ਦੂਜੀ ਵੀ ਇਹਨਾਂ ਦੀ ਛੱਤ ਡਿੱਗਣ ਵਾਲੀ ਹੈ। ਇਹਨਾਂ ਦੇ ਦੋ ਹੀ ਬੇਟੇ ਸੀ, ਇੱਕ ਵੱਡਾ ਸੀ ਉਹ ਕੈਂਸਰ ਨਾਲ ਉਹਦੀ ਡੈਥ ਹੋ ਗਈ, ਇੱਕ ਛੋਟਾ ਸੀ ਉਹ ਸ਼ੂਗਰ ਕਰਕੇ ਉਹਦੀ ਡੈਥ ਹੋ ਗਈ। ਜਿਹੜੀ ਵੱਡੇ ਦੀ ਨੂੰਹ ਸੀ ਉਹ ਬੱਚੇ ਲੈ ਕੇ ਨਾਲ ਉਹ ਛੱਡ ਕੇ ਇਹਨਾਂ ਨੂੰ ਚਲੀ ਗਈ, ਮਾਤਾ ਨੂੰ ਇਕੱਲੀ। ਫਿਰ ਜਿਹੜੇ ਦੂਸਰੀ ਸੀ ਉਹ 10 ਸਾਲ ਦੀ ਬੇਟੀ ਆ ਉਹਦੀ, ਉਹ ਬੇਟੀ ਨੂੰ ਇੱਥੇ ਛੱਡ ਕੇ ਚਲੀ ਗਈ ਵੀ ਮਾਤਾ ਵਿਚਾਰੀ ਇਕੱਲੀ ਰਹਿ ਗਈ। ਇਹ ਓਨਲੀ ਵਿਚਾਰੀ ਘਰਾਂ 'ਚ ਕੰਮ-ਕੁਮ ਕਰਦੀ ਸੀ, ਆਹ 3-4 ਮਹੀਨੇ ਦੀ ਬਿਮਾਰ ਸੀ, ਆਦੀ ਪੈਨਸ਼ਨ ਦੇ ਨਾਲ ਆਦਾ ਘਰ ਦਾ ਗੁਜ਼ਾਰਾ ਕਰ ਰਹੀ ਸੀ। ਔਰ ਜਿਹੜੀ ਲੜਕੀ ਹੈ ਉਹ ਵਿਚਾਰੀ ਸੰਸਥਾਵਾਂ ਵੱਲੋਂ ਕੋਈ ਕਰਕੇ ਵੀ ਜਿਵੇਂ ਪੜ੍ਹਦੀ ਪਈ ਹੈ ਸਕੂਲ 'ਚ ਵੀ, ਆਪਣੇ ਵੀ ਪੜ੍ਹ ਰਹੀ ਹੈ, ਅਸੀਂ ਵੀ ਆਪਦੇ ਵੱਲੋਂ ਜਿੰਨਾ ਹੁੰਦਾ ਅਸੀਂ ਕਰਦੇ ਹਾਂ। ਪਰ ਜ਼ਿਆਦਾਤਰ ਇਹਨਾਂ ਦਾ ਜਿਹੜੀ ਮਾਲੀ ਹਾਲਤ ਜਿਹੜੀ ਬਹੁਤ ਮਾੜੀ ਹੈ, ਵਿਚਾਰੇ ਬਹੁਤ ਗੁਜ਼ਾਰਾ ਰਹਿਣ ਜੋਗਾ ਵੀ ਨਹੀਂ। ਦੇਖੋ ਹਾਲਾਤ ਇਹਨਾਂ ਦੇ ਬਹੁਤ ਮਾੜੇ ਹੋਏ ਪਏ ਹੈ। ਅਸੀਂ ਤਾਂ ਪ੍ਰਸ਼ਾਸਨ ਨੂੰ ਤੇ ਸਮਾਜ ਸੇਵੀ ਨੂੰ ਇਹ ਹੀ ਜਿਹੜੀ ਅਪੀਲ ਕਰਦੇ ਹਾਂ ਵੀ ਇਹਨਾਂ ਦਾ ਜਿੰਨਾ ਵੀ ਵੱਧ ਚੜ੍ਹ ਕੇ ਇਹਨਾਂ ਦਾ ਜੋ ਵੀ ਇਹਨਾਂ ਦੇ ਵਾਸਤੇ ਹੋਵੇ ਉਹਨਾਂ ਕਰਨ, ਵੀ ਇੱਕ ਰਹਿਣ ਜੋਗਾ ਇੱਕ ਇਹਨਾਂ ਨੂੰ ਆਪਾਂ ਇੱਕ ਛੱਤ ਹੀ ਪਾ ਦਈਏ, ਇੱਕ ਮਕਾਨ ਦੀ ਤੌਰ ਤੇ ਕਮਰਾ ਹੀ ਪਾ ਦਈਏ, ਜੋ ਕਿ ਦਾਦੀ ਪੋਤੀ ਇਕੱਲੇ ਹੈ, ਵੀ ਇਹਨਾਂ ਦਾ ਹੱਲ ਹੋ ਸਕੇ, ਰਹਿਣ ਜੋਗਾ ਗੁਜ਼ਾਰਾ ਹੋ ਸਕੇ।
ਨਾਮ ਹੈ ਜੀ ਆਪਕਾ?
ਮੇਰਾ ਪਿੰਕੀ ਹੈ ਨਾਮ। ਮੇਰੇ ਦੋ ਭਰਾ ਸੀਗੇ, ਇੱਕ ਨੂੰ ਬਲੱਡ ਕੈਂਸਰ ਹੋਇਆ, ਇੱਕ ਨੂੰ ਸ਼ੂਗਰ ਘਟ ਗਿਆ, ਪਤਾ ਨਹੀਂ ਲੱਗਿਆ। ਦੋਨੋਂ ਖਤਮ ਹੋ ਗਏ। ਪਾਪਾ ਮੇਰੇ ਉਸ ਤੋਂ ਪਹਿਲੇ ਖਤਮ ਹੋਏ ਹੋਏ ਆ। ਮੰਮੀ ਹੈ ਮੇਰੀ, ਘਰਾਂ 'ਚ ਕੰਮ ਕਰਕੇ ਗੁਜ਼ਾਰਾ ਕਰਦੀ ਸੀਗੀ ਤੇ ਬਾਅਦ 'ਚ ਬਿਮਾਰ ਹੋ ਗਈ, ਟਾਈਫਾਇਡ ਹੋਇਆ ਹੋਇਆ। ਹੁਣ ਪੈਨਸ਼ਨ ਤੇ ਗੁਜ਼ਾਰਾ ਕਰਦੇ ਆ। ਪੋਤੀ ਹੈਗੀ ਆ, ਉਹ ਆਪਣੇ ਸਕੂਲ ਅਲੱਗ ਫੀਸ ਨਹੀਂ ਲੈਂਦੇ, ਮਾਫ ਕੀਤੇ ਆ, ਪੜ੍ਹਾ ਰਿਹਾ। ਮੇਰੇ ਵੀ ਘਰ ਵਾਲੇ ਹੈ ਨਹੀਂ ਵੀ, ਮੇਰੇ ਘਰ ਵਾਲੇ ਖਤਮ ਹੋ ਗਏ, ਅਟੈਕ ਆ ਗਿਆ ਸਾਇਲੈਂਟ। ਮੇਰੇ ਆਪ ਦੇ ਦੋ ਬੱਚੇ ਆ, ਮੈਂ ਆਪ ਕਿਰਾਏ ਤੇ ਬੈਠੀ ਹਾਂ, ਮੈਂ ਵੀ ਨਹੀਂ ਕੁਛ ਹੈਲਪ ਕਰ ਸਕਦੀ। ਤੇ ਬਸ ਕਿਰਪਾ ਕਰਕੇ ਇਹੀ ਹੈ, ਮੇਰੀ ਮੰਮੀ ਵਾਸਤੇ ਇੱਕ ਕਮਰਾ ਕੋਈ ਬਣਵਾ ਦੇ ਤਾਂ ਬਹੁਤ ਬਹੁਤ ਧੰਨਵਾਦ ਹੋਏਗਾ।